ਬਲਾਚੌਰ ਪੁਲਿਸ ਨੇ ਪਿੰਡ ਬਕਾਪੁਰ ਵਿਖੇ ਫਿਰੌਤੀ ਲੈ ਕੇ ਗੁਰਮੀਤ ਸਿੰਘ ਨਾਮਕ ਵਿਅਕਤੀ ਨੂੰ ਕਤਲ ਕਰਨ ਆਏ ਦੋ ਸ਼ੂਟਰਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ, ਜਿਸ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਕੋਲੋਂ 32 ਬੋਰ ਪਿਸਟਲ ਅਤੇ ਦੋ ਮੈਗਜ਼ੀਨਾਂ ਸਮੇਤ 16 ਰੌਂਦ ਬਰਾਮਦ ਹੋਏ ਹਨ। ਉਨ੍ਹਾਂ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਨੇ ਫਿਰੋਜ਼ਪੁਰ ਜੇਲ੍ਹ ਵਿੱਚ ਬੰਦ ਕੁਲਦੀਪ ਸਿੰਘ ਨਾਮਕ ਵਿਅਕਤੀ ਦੇ ਕਹਿਣ ਤੇ ਇਸ ਕਤਲ ਨੂੰ ਅੰਜਾਮ ਦੇਣਾ ਸੀ, ਪਰ ਪੁਲਿਸ ਨੇ ਵਾਰਦਾਤ ਤੋਂ ਪਹਿਲਾਂ ਹੀ ਇਨ੍ਹਾਂ ਨੂੰ ਦਬੋਚ ਲਿਆ।
ਸਾਡੇ ਬਲਾਚੌਰ ਦੀ ਟੀਮ ਦੀ ਪ੍ਰੋਐਕਟੀਵਿਟੀ ਦਾ ਨਤੀਜਾ ਹੈਗਾ ਕਿ ਅਸੀਂ ਦੋ ਕੁ ਬੰਦੇ ਫੜੇ ਹੈ, ਇੱਕ ਗਗਨਦੀਪ ਸਿੰਘ ਗਗਨੀ ਤੇ ਦੂਜਾ ਹਰਮਨ ਸਿੰਘ। ਇਹ ਦੋਨੋਂ ਹੈਗੇ ਡਿਸਟ੍ਰਿਕਟ ਤਰਨਤਾਰਨ ਦੇ। ਇਹ ਦੋਵਾਂ ਨੂੰ ਇੱਕ ਕੰਟਰੈਕਟ ਮਿਲਿਆ ਸੀ ਕਿ ਗੁਰਮੀਤ ਸਿੰਘ ਜੋ ਹੈ ਸਾਡੇ ਬਲਾਚੌਰ ਪਿੰਡ ਬਲਾਚੌਰ ਦੇ, ਇਹਨਾਂ ਦਾ ਕਤਲ ਕਰਨ ਦਾ। ਇਸ ਚੀਜ਼ ਦੇ ਲਈ ਇਹਨਾਂ ਨੂੰ 3 ਲੱਖ ਰੁਪਏ ਮਿਲਨੇ ਸੀ, ਜਿਨ੍ਹਾਂ ਚੋਂ 50,000 ਰੁਪਏ ਦਾ ਐਡਵਾਂਸ ਦਿੱਤਾ ਗਿਆ ਸੀ। ਇਹਨਾਂ ਨੇ ਵੈਪਨ ਕਲੈਕਟ ਕੀਤਾ ਸੀ, ਮੋਟਰਸਾਈਕਲ ਕਲੈਕਟ ਕੀਤੀ ਤੇ ਇਹ ਉੱਥੇ ਰੈਕੀ ਕਰਦੇ ਪਏ ਸੀ। ਰੈਕੀ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ, ਸਾਡੀ ਟੀਮ ਵੀ ਉੱਥੇ ਕਿਸੇ ਹੋਰ ਕੰਮ ਦੇ ਵਿੱਚ ਬਿਜ਼ੀ ਸੀਗੀ, ਉਹਨਾਂ ਨੇ ਇਨਫੋਰਮ ਕੀਤਾ, ਇਮੀਡੀਏਟਲੀ ਸਾਡੀ ਟੀਮ ਨੇ ਜਾ ਕੇ ਦੋਨੋਂ ਬੰਦੇ ਨਾਬ ਕੀਤੇ। ਨਾਬ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਸਾਨੂੰ ਇੱਕ ਪਿਸਟਲ ਮਿਲਦਾ ਹੈ, ਪਿਸਟਲ ਤੇ ਦੋ ਮੈਗਜ਼ੀਨਸ ਤੇ 16 ਲਾਈਵ ਕਾਰਟ੍ਰਿਜਸ ਮਿਲਦੀਆਂ। ਇਨ ਮੁੰਡਿਆਂ ਦੀ ਜੋ ਫੋਨ ਵਗੈਰਾ ਬਾਅਦ 'ਚ ਖੰਗਾਲੇ ਜਾਂਦੇ ਹੈ, ਉਹਦੇ ਵਿੱਚ ਇਹ ਸਾਹਮਣੇ ਆਉਂਦਾ ਹੈ ਕਿ ਇਹਨਾਂ ਨੇ ਵਾਰਦਾਤ ਕਰਨ ਤੋਂ ਬਾਅਦ ਜਾਣਾ ਸੀ ਪਟਿਆਲੇ ਠਾਰ ਲੈਣ ਲਈ। ਜਿਹੜੇ ਕੋਲ ਪਟਿਆਲੇ ਠਾਰ ਲੈਣੀ ਸੀ, ਉਹਨੂੰ ਵੀ ਅਸੀਂ ਲਿਆ। ਉਹਨੇ ਵੀ ਆਗੇ ਕੰਟਰੈਕਟ ਰੱਖਿਆ ਹੋਇਆ ਸੀ ਇਹਨਾਂ ਦੇ ਲਈ ਕਿ ਕਿਹਨੂੰ ਮਾਰਨਾ। ਉਹ ਬੰਦੇ ਨੂੰ ਵੀ ਫੜ ਕੇ ਇਹਦੇ ਵਿੱਚ ਲਿੱਤਾ ਗਿਆ ਤੇ ਜੋ ਇਹ ਟੱਚ ਸੀਗੇ, ਇਨ ਟੱਚ ਸੀਗੇ ਵਿਦ ਕੁਲਦੀਪ ਸਿੰਘ। ਅਬ ਕੁਲਦੀਪ ਸਿੰਘ ਜੋ ਹੈਗਾ ਜੀ, ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈਗਾ ਤੇ ਕੁਲਦੀਪ ਸਿੰਘ ਤੇ UAPA ਦੇ ਦੋ ਮੁਕੱਦਮੇ ਦਰਜ ਹੈ ਤੇ ਇੱਕ ਡਕੌਇਟੀ ਦਾ ਮੁਕੱਦਮਾ ਦਰਜ ਹੈਗਾ। ਨੈਕਸਟ ਜੋ ਕੰਮ ਹੈਗਾ, ਕੁਲਦੀਪ ਸਿੰਘ ਨੂੰ ਨਾਮਜ਼ਦ ਕਰ ਲਿਆ ਗਿਆ, ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹਾਂ ਤੇ ਉੱਥੋਂ ਕਲੀਅਰ ਹੋਏਗਾ ਸਾਨੂੰ ਕਿ ਜੋ ਕੁਲਦੀਪ ਸਿੰਘ ਹੈਗਾ, ਉਹਦਾ ਤੇ ਗੁਰਮੀਤ ਸਿੰਘ ਦਾ ਕੀ ਰੌਲਾ ਸੀ ਤੇ ਕਿਸ ਗੱਲ ਤੋਂ ਉਹਨੂੰ ਮਰਵਾਉਣ ਲਈ ਉਹਨੇ ਬੰਦੇ ਇੱਥੇ ਭੇਜੇ ਸੀ। ਤੇ ਇਹਦੇ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੀ teams again are very proactive in the area 'ਚ। ਇਹੋ ਜਿਹਾ ਮੈਟਰ ਜੋ ਕ੍ਰਾਈਮ ਦਾ ਹੁੰਦਾ ਹੈ, ਕੋਈ ਗੈਂਗਸਟਰ ਕ੍ਰਾਈਮ ਹੋ ਗਿਆ, ਕੋਈ ਟੈਰਰਿਸਟ ਕ੍ਰਾਈਮ ਹੋ ਗਿਆ, ਕੋਈ ਦੂਜਾ ਹੋ ਗਿਆ, ਸਾਡੀ teams are very proactive. We are on the lookout, on the run ਤੇ ਅਸੀਂ ਸਾਰੇ ਕ੍ਰਿਮੀਨਲਸ ਨੂੰ ਭਜਾ ਕੇ ਰੱਖਾਂਗੇ ਤੇ ਜੋ ਵੀ ਕ੍ਰਾਈਮ ਕਰੂਗਾ, ਉਹਨੂੰ ਫੜ ਕੇ ਅੰਦਰ ਵੀ ਦਿਆਂਗੇ।
ਪਹਿਲੇ ਕੋਈ ਮਾਮਲੇ ਦਰਜ ਨੇ?
ਇਹਨਾਂ ਦੇ ਦੋਨਾਂ ਤੇ ਕੋਈ ਮਾਮਲੇ ਦਰਜ ਨਹੀਂ ਹੈਗੇ। 20 21 ਸਾਲ ਦੇ ਮੁੰਡੇ ਹੈਗੇ ਆ ਜੀ ਤੇ ਇਹਨਾਂ ਦਾ ਜੋ ਪਿੰਡ ਹੈਗਾ ਤਰਨ ਤਾਰਨ ਤੇ ਜੋ ਕੁਲਦੀਪ ਹੈਗਾ, ਜੋ ਅੰਦਰੋਂ ਜੇਲ੍ਹ ਤੋਂ ਇਹਨਾਂ ਨੂੰ ਹੈਂਡਲ ਕਰ ਰਿਹਾ, ਇਹਨਾਂ ਦਾ ਪਿੰਡ ਸੇਮ ਹੈਗਾ, ਉੱਥੋਂ ਇਹਨਾਂ ਦਾ ਕੰਟੈਕਟ ਬਣਿਆ।
ਇਹ ਪਹਿਲੀ ਵਾਰ ਘਟਨਾ ਨੂੰ ਅੰਜਾਮ ਦੇਣੇ ਆਇਆ ਸੀ ਇੱਥੇ?
ਹਾਂ, ਇੱਥੇ ਰੈਕੀ ਕਰਦੇ ਪਏ ਸੀ, ਇਹਨਾਂ ਨੇ ਘਟਨਾ ਨੂੰ ਅੰਜਾਮ ਦੇਣਾ ਸੀ।
ਪਹਿਲੇ ਕੋਈ ਕੰਮ ਨਹੀਂ ਕੀਤਾ?
ਸਰ, ਇਹਨਾਂ ਦੀ ਐਜੂਕੇਸ਼ਨ ਕੀ ਹੈ? 20 21 ਸਾਲ ਦੇ ਹੈਗੇ ਆ।
ਉਹ ਹਲੇ ਦੇਖਿਆ, ਅਸੀਂ ਦੇਖ ਰਹੇ ਹਾਂ। ਇੱਕ ਅੱਠਵੀਂ ਫੇਲ ਹੈ, ਇੱਕ ਇੱਕ ਨੇ 10ਵੀਂ ਦੇ ਐਗਜ਼ਾਮ ਦਿੱਤੇ ਹੋਏ ਹੈ ਜੀ।
ਇਹਨਾਂ ਦੀ ਰਿਮਾਂਡ ਲਈ ਜਾ ਰਿਹਾ ਸੀ?
ਇਹਨਾਂ ਦੀ ਰਿਮਾਂਡ 2 ਦਿਨ ਦੀ ਲਿੱਤੀ ਗਈ ਹੈ ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਕੁਲਦੀਪ ਨੂੰ ਲਿਆ ਕੇ ਉਹਦੀ ਪੁੱਛਗਿੱਛ ਕਰਕੇ ਆਗੇ ਦੇਖਿਆ ਜਾਏਗਾ ਕਿ ਇਹ ਕਿਸ ਡਾਇਰੈਕਸ਼ਨ ਨੂੰ ਜਾਂਦਾ ਹੈ।
ਇਹਨਾਂ ਕੋਲੋਂ ਬਰਾਮਦ ਕੀ ਕੀ ਹੋਇਆ?
ਇਹਨਾਂ ਦੇ ਕੋਲੋਂ ਜੀ ਇੱਕ ਪਿਸਟਲ 32 ਬੋਰ ਦਾ ਬਰਾਮਦ ਹੋਇਆ, ਦੋ ਮੈਗਜ਼ੀਨਸ ਤੇ 16 ਲਾਈਵ ਕਾਰਟ੍ਰਿਜਸ।
ਇਹਨਾਂ ਨੂੰ ਸਰ ਕੀਤਾ, ਪੇਸ਼ ਕੀਤਾ ਜੀ ਰਿਮਾਂਡ ਤੇ?
ਜੀ, 2 ਦਿਨ ਦਾ ਰਿਮਾਂਡ ਹੈ।